Narendra Modi ਵੱਲੋਂ ਪੰਜਾਬ ਦੇ ਵਿੱਚ ਜਾਰੀ ਕੀਤਾ ਕਿ ਉਹ ਪੰਜਾਬ ਦੇ ਲੋਕਾਂ ਤੱਕ ਪਹੁੰਚੇਗਾ ਨਹੀਂ, ਕਿਉਂਕਿ ਦੋ ਹਜ਼ਾਰ ਤਿੰਨ ਦੀ ਗੱਲ ਕਰ ਲਈਏ ਤਾਂ ਉਸ ਟਾਈਮ ਦੇ ਵੀ ਇਹ ਹਾਲਾਤ ਸੀਗਾ, ਰਾਹਤ ਫੰਡ ਜਾਰੀ ਕੀਤਾ ਗਿਆ ਸੀ ਪਰ ਲੋਕਾਂ ਤੱਕ ਨਹੀਂ ਪਹੁੰਚਿਆ ਸੀਗਾ।
ਕੌਣ ਕਹਿੰਦਾ ਵੀ ਨਹੀਂ ਪਹੁੰਚਦਾ?
ਅਲੱਗ-ਅਲੱਗ ਪਾਰਟੀਆਂ, ਰਾਜਨੀਤਿਕ ਪਾਰਟੀਆਂ ਵੱਲੋਂ।
ਦੇਖੋ, ਰਾਜਨੀਤਿਕ ਪਾਰਟੀਆਂ ਦਾ ਕੰਮ ਹੈ ਚੱਲਦੇ ਕੰਮ ਦੇ ਵਿੱਚ ਵਿਘਨ ਪਾਉਣਾ। ਜਿਹੜੀ ਰੂਲਿੰਗ ਪਾਰਟੀ ਹੈ ਉਹਦੇ ਵਿਰੋਧ ਵਿੱਚ ਖੜੇ, ਪਰ ਵਿਰੋਧ ਵਿੱਚ ਤਾਂ ਖੜੇ ਜਿਹੜਾ ਪਬਲਿਕ ਹਿੱਤ ਵਿੱਚ ਹੋਵੇ। ਜੇ ਫੋਟੋਆਂ ਕਰਾਉਣੀਆਂ, ਵੀਡੀਓ ਬਣਾਉਣੀਆਂ ਜਾਂ ਰੀਲਾਂ ਬਣਾ ਕੇ ਪਾਉਣੀਆਂ ਨੇ ਤਾਂ ਫਿਰ ਉਹ ਉਹਦੇ ਵਾਸਤੇ ਆਪਣੇ ਕੋਲੇ ਹੋਰ ਬੜੇ ਮੌਕੇ ਆਉਂਦੇ ਨੇ। ਉੱਥੇ ਰੀਲਾਂ ਵੀ ਬਣਾਓ, ਸਰਕਾਰ ਨੂੰ ਕੰਡੈਮ ਵੀ ਕਰੋ। ਇਹ ਇਸ ਵੇਲੇ ਪੰਜਾਬ ਡੁੱਬ ਰਿਹਾ। ਪੰਜਾਬ ਉਹ ਪੰਜਾਬ ਹੈ ਜਿਹਨੇ ਆਜ਼ਾਦੀ ਦੀ ਲੜਾਈ ਲੜੀ, ਪੰਜਾਬ ਉਹ ਹੈ ਜਿਹਨੇ ਅੱਤਵਾਦ ਦੀ ਲੜਾਈ ਲੜੀ। ਪੰਜਾਬ ਦੀਆਂ ਉਹ ਛਾਤੀਆਂ ਨੇ ਜਿਹੜੀਆਂ ਹਰ ਵਕਤ ਬਾਰਡਰ 'ਤੇ ਖੜ੍ਹ ਕੇ ਰੱਖੀਆਂ ਕਰਦੀਆਂ ਨੇ ਅਤੇ ਸਾਡੇ ਨੌਜਵਾਨ ਮੁੰਡੇ ਬਕਸਿਆਂ 'ਚ ਬੰਦ ਹੋ ਕੇ ਆਉਂਦੇ ਨੇ ਤਿਰੰਗੇ ਝੰਡੇ ਲਿਪਟ ਕੇ। ਅਗਰ ਅੱਜ ਪੰਜਾਬ ਵਿਪਤਾ ਵਿੱਚ ਹੈ, ਰਾਜਨੀਤੀ ਦਾ ਸਮਾਂ ਨਹੀਂ।
ਅਗਰ ਗੱਲ ਕਰੀਏ ਸਰ, ਹਰਦੀਪ ਸਿੰਘ ਮੁੰਡੀਆਂ ਮੰਤਰੀ ਨੇ, ਉਹਨਾਂ ਨੂੰ PM Modi ਵੱਲੋਂ ਪਹਿਚਾਣਿਆ ਨਹੀਂ ਗਿਆ, ਉਸ ਤੇ ਕਾਫੀ ਵਿਵਾਦ ਚੱਲ ਰਿਹਾ, ਉਸ ਬਾਰੇ ਕੀ?
ਮੈਂ ਸਮਝਦਾ ਵੀ ਇਹ ਲੋਕਤੰਤਰ ਦੇ ਖਿਲਾਫ ਹੈ, ਅਜਿਹਾ ਪ੍ਰਧਾਨ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ।
ਜੀ
ਅਗਰ ਕੋਈ ਕਿਸੇ ਨੁਮਾਇੰਦਾ ਉੱਥੇ ਬੈਠਾ, ਉਹਦਾ ਨਾਂ ਲੈਣਾ ਜਾਂ ਉਹਨੂੰ ਸ਼ਾਬਾਸ਼ੀ ਦੇਣਾ, ਜੇ ਇੰਨੀ ਗੱਲ ਹੀ ਕਹਿੰਦੇ ਨੇ ਵੀ ਸ਼ਾਬਾਸ਼ ਏ ਪੰਜਾਬੀਓ, ਲੱਗੇ ਰਹੋ, ਮੈਂ ਤੁਹਾਡੇ ਨਾਲ ਹਾਂ, ਇੰਨਾ ਹੀ ਬਹੁਤਾ ਪੰਜਾਬੀਆਂ ਨੂੰ ਤਾਂ ਸਾਨੂੰ ਕੋਈ ਬਹੁਤੀ ਲੋੜ ਵੀ ਨਹੀਂ ਸੀ। ਪਰ ਇੱਕ ਜਿਵੇਂ ਕਹਿੰਦੇ ਆ ਵੀ ਮੇਲੇ 'ਤੇ ਜੇ ਜਾਈਏ ਪੈਸੇ ਤੋਂ ਬਿਨਾਂ ਤਾਂ ਇੱਕ ਖਿਡੌਣਾ ਨਹੀਂ ਮਿਲਦਾ, ਇੱਕ ਲੱਡੂ ਦਾ ਪੀਸ ਨਹੀਂ ਕੋਈ ਦਿੰਦਾ।
ਜੀ
ਇਹ ਤਾਂ ਹੜ੍ਹ ਦੀ ਪ੍ਰਕੋਪੀ ਹੈ, ਬਿਨਾਂ ਪੈਸੇ ਤੋਂ ਕਿੱਥੇ ਲੜਿਆ ਜਾਣਾ।
Riyasat News ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਗੱਲਬਾਤ ਕਰਦੇ ਹਾਂ ਕਿ ਜਿਸ ਤਰ੍ਹਾਂ ਸਿਆਸੀ ਪਾਰਟੀਆਂ ਵੱਲੋਂ ਜਿਹੜਾ ਕੀ ਹੈ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਜੋ ਪ੍ਰਧਾਨ ਮੰਤਰੀ Narendra Modi ਵੱਲੋਂ ਫੰਡ ਜਿਹੜਾ ਰਾਹਤ ਫੰਡ ਜਾਰੀ ਕੀਤਾ ਗਿਆ ਪੰਜਾਬ ਦੇ ਵਿੱਚ ਤੇ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਤੱਕ ਨਹੀਂ ਪਹੁੰਚਾਇਆ ਜਾ ਰਿਹਾ। ਪਹਿਲਾਂ ਇਸ ਬਾਰੇ ਗੱਲਬਾਤ ਕਰ ਲੈਂਦੇ ਹਾਂ। ਸਰ ਸਵਾਗਤ ਹੈ, ਸਰ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਜੀ। ਸਰ, ਜਿਸ ਤਰ੍ਹਾਂ ਸਿਆਸੀ ਪਾਰਟੀਆਂ ਵੱਲੋਂ ਕਿਹਾ ਗਿਆ ਹੈ ਕਿ ਲਗਾਤਾਰ ਇਹ ਚੱਲ ਰਿਹਾ ਕਿ ਜੋ ਰਾਹਤ ਫੰਡ Narendra Modi ਵੱਲੋਂ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਉਹ ਪੰਜਾਬ ਦੇ ਲੋਕਾਂ ਤੱਕ ਪਹੁੰਚੇਗਾ ਨਹੀਂ, ਕਿਉਂਕਿ ਦੋ ਹਜ਼ਾਰ ਤਿੰਨ ਦੀ ਗੱਲ ਕਰ ਲਈਏ ਤਾਂ ਉਸ ਟਾਈਮ ਦੇ ਵੀ ਇਹ ਹਾਲਾਤ ਸੀਗਾ, ਰਾਹਤ ਫੰਡ ਜਾਰੀ ਕੀਤਾ ਗਿਆ ਸੀ ਪਰ ਲੋਕਾਂ ਤੱਕ ਨਹੀਂ ਪਹੁੰਚਿਆ ਸੀਗਾ। ਕੀ ਕਹਿਣਾ?
ਕੌਣ ਕਹਿੰਦਾ ਵੀ ਨਹੀਂ ਪਹੁੰਚਦਾ?
ਅਲੱਗ-ਅਲੱਗ ਪਾਰਟੀਆਂ, ਰਾਜਨੀਤਿਕ ਪਾਰਟੀਆਂ ਵੱਲੋਂ।
ਦੇਖੋ, ਰਾਜਨੀਤਿਕ ਪਾਰਟੀਆਂ ਦਾ ਕੰਮ ਹੈ ਚੱਲਦੇ ਕੰਮ ਦੇ ਵਿੱਚ ਵਿਘਨ ਪਾਉਣਾ। ਮੈਂ ਕਹਿੰਦਾ ਵੀ ਇੱਕ ਵਿਰੋਧੀ ਦਾ ਫਰਜ਼ ਹੁੰਦਾ ਹੈ ਵੀ ਉਹ ਜਿਹੜੀ ਰੂਲਿੰਗ ਪਾਰਟੀ ਹੈ ਉਹਦੇ ਵਿਰੋਧ ਵਿੱਚ ਖੜੇ, ਪਰ ਵਿਰੋਧ ਵਿੱਚ ਤਾਂ ਖੜੇ ਜਿਹੜਾ ਪਬਲਿਕ ਹਿੱਤ ਵਿੱਚ ਹੋਵੇ। ਜੇ ਫੋਟੋਆਂ ਕਰਾਉਣੀਆਂ, ਵੀਡੀਓ ਬਣਾਉਣੀਆਂ ਜਾਂ ਰੀਲਾਂ ਬਣਾ ਕੇ ਪਾਉਣੀਆਂ ਨੇ ਤਾਂ ਫਿਰ ਉਹ ਉਹਦੇ ਵਾਸਤੇ ਆਪਣੇ ਕੋਲੇ ਹੋਰ ਬੜੇ ਮੌਕੇ ਆਉਂਦੇ ਨੇ। ਉੱਥੇ ਰੀਲਾਂ ਵੀ ਬਣਾਓ, ਸਰਕਾਰ ਨੂੰ ਕੰਡੈਮ ਵੀ ਕਰੋ। ਇਹ ਇਸ ਵੇਲੇ ਪੰਜਾਬ ਡੁੱਬ ਰਿਹਾ। ਪੰਜਾਬ ਉਹ ਪੰਜਾਬ ਹੈ ਜਿਹਨੇ ਆਜ਼ਾਦੀ ਦੀ ਲੜਾਈ ਲੜੀ, ਪੰਜਾਬ ਉਹ ਹੈ ਜਿਹਨੇ ਅੱਤਵਾਦ ਦੀ ਲੜਾਈ ਲੜੀ, ਪੰਜਾਬ ਉਹਦੀਆਂ ਉਹ ਛਾਤੀਆਂ ਨੇ ਜਿਹੜੀਆਂ ਹਰ ਵਕਤ ਬਾਰਡਰ 'ਤੇ ਖੜ੍ਹ ਕੇ ਰੱਖੀਆਂ ਕਰਦੀਆਂ ਨੇ ਅਤੇ ਸਾਡੇ ਨੌਜਵਾਨ ਮੁੰਡੇ ਬਕਸਿਆਂ 'ਚ ਬੰਦ ਹੋ ਕੇ ਆਉਂਦੇ ਨੇ ਤਿਰੰਗੇ ਝੰਡੇ ਲਿਪਟ ਕੇ।
ਜੀ
ਅਗਰ ਅੱਜ ਪੰਜਾਬ ਬਿਪਤਾ ਵਿੱਚ ਹੈ, ਰਾਜਨੀਤੀ ਦਾ ਸਮਾਂ ਨਹੀਂ। ਜਿੰਨਾ ਪ੍ਰਧਾਨ ਮੰਤਰੀ ਸਾਹਿਬ ਨੇ ਫੰਡ ਜਾਰੀ ਕਰਿਆ, ਪਹਿਲੀ ਤਾਂ ਇਹੀ ਗੱਲ ਹੈ ਵੀ ਉਹ ਫੰਡ ਇੱਕ ਨਾ ਮਾਤਰ ਫੰਡ ਹੈ। ਅਗਰ ਆਪਾਂ ਕੋਈ ਡੀਲ ਕਰਨ ਜਾਂਦੇ ਹਾਂ, ਕੋਈ ਸੌਦਾ ਕਰਨ ਜਾਂਦੇ ਹਾਂ, ਤਾਂ ਮਾਲਕ ਹੈ ਜਿਹੜਾ ਉਹ ਇੱਕ ਕਰੋੜ ਮੰਗਦਾ, ਉਹਦੇ ਇਹਦਾ ਮਤਲਬ ਇਹ ਹੈ ਵੀ ਇੱਕ ਕਰੋੜ ਆਏ ਨੂੰ ਅਸੀਂ ਪੰਜ ਲੱਖ ਰੁਪਏ ਕਹਿ ਰਹੇ ਹਾਂ। ਇਹ ਪ੍ਰਧਾਨ ਮੰਤਰੀ ਸਾਹਿਬ, ਇਹ ਬਿਲਕੁਲ ਇਨਸਫੀਸ਼ੀਐਂਟ ਫੰਡ ਹੈ।
ਜੀ
ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਨੁਮਾਇੰਦੇ ਜਿਹੜੇ ਨੇ ਇੱਥੇ ਇਹ ਕਹਿ ਰਹੇ ਨੇ ਵੀ ਅਜੇ ਤਾਂ ਇਹ ਇੱਕ ਛੋਟੀ ਜਿਹੀ ਕਿਸ਼ਤ ਦਿੱਤੀ ਹੈ, ਅਜੇ ਜਿਹੜਾ ਅਸੀਂ ਇਹਦਾ ਸਰਵੇ ਕਰਾਂਗੇ, ਸਰਵੇ ਤੋਂ ਬਾਅਦ ਜਿਹੜੇ ਨੇ ਇਹ ਪੈਸੇ ਤੁਹਾਨੂੰ ਹੋਰ ਜਾਰੀ ਕਰਨ ਦੇ। ਇਸੇ ਆਸ ਨਾਲ ਅੱਜ ਪੰਜਾਬ ਦਿੱਲੀ ਵੱਲ ਨੂੰ ਦੇਖ ਰਿਹਾ ਕਿ ਤੁਸੀਂ ਸਾਡਾ ਮਾਈ ਬਾਪ, ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਸਾਡੇ ਵਾਸਤੇ ਕੀ ਭੇਜ ਰਿਹਾ।
ਜੀ
ਵੈਸੇ ਤਾਂ ਪੰਜਾਬ ਬਹਾਦਰ ਕੌਮ ਹੈ, ਹਰੇਕ ਹਾਲਾਤ ਦਾ ਜਿਹੜਾ ਮੁਕਾਬਲਾ ਕਰਨਾ ਬਾਖੂਬੀ ਜਾਣਦੀ ਹੈ। ਪੰਜਾਬੀ ਐਨ ਆਰ I ਵੀਰ, ਮੈਨੂੰ ਲੱਗਦਾ ਜਿੰਨਾ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਫੰਡ ਦਿੱਤਾ, ਇਹਦੇ ਤੋਂ ਕਈ ਗੁਣਾ ਤਾਂ ਐਨ ਆਰ I ਵੀਰਾਂ ਨੇ ਹੀ ਖਾਤਿਆਂ 'ਚ ਪਾ ਦੇਣਾ। ਇਸ ਲਈ ਪਰ ਜਿਹੜਾ ਤੁਹਾਡਾ ਫਰਜ਼ ਹੈ ਉਹਦੇ 'ਤੇ ਤੁਸੀਂ ਜ਼ਰੂਰ ਖਤਰੇ ਖਰੇ ਉਤਰੋ।
ਜੀ ਸਰ, ਅਗਰ ਗੱਲ ਕਰੀਏ ਇਸ ਟਾਈਮ ਜੋ ਸਸਰਾਲੀ ਪਿੰਡ ਜਾਂ ਸਤਲੁਜ ਦਰਿਆ ਦੇ ਨੇੜੇ ਦੇ ਪਿੰਡਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਠੀਕ ਹੈ ਜਾਂ ਫਿਰ ਕਿੱਦਾਂ ਕਿ ਲੋਕ ਪੈਨਿਕ ਹੋ ਰਹੇ ਨੇ?
ਦੇਖੋ, ਜਿਹੜੀ ਸਸਰਾਲੀ ਬੰਨ੍ਹ ਦੀ ਗੱਲ ਕਰੀਏ ਜਾਂ ਸਤਲੁਜ, ਰਾਵੀ, ਬਿਆਸ ਦੀ ਗੱਲ ਕਰੀਏ, ਤੁਹਾਨੂੰ ਪਤਾ ਕੁਦਰਤੀ ਕਰੋਪੀ ਹੈ, ਪਰ ਸਸਰਾਲੀ 'ਤੇ ਜਿਹੜਾ ਸਥਿਤੀ ਹੈ, ਮੈਨੂੰ ਲੱਗਦਾ ਵੀ ਸਾਡੇ ਮਾਣਯੋਗ ਡੀ ਸੀ ਜੈਨ ਸਾਹਿਬ ਬੜੇ ਹੀ ਕਾਬਲ ਅਫਸਰ ਨੇ।
ਜੀ
ਸਾਡੇ ਪਿੰਡਾਂ ਦੇ ਬਹਾਦਰ ਮੁੰਡੇ, ਨੌਜਵਾਨ, ਸਮਾਜ ਸੇਵੀ ਸੰਸਥਾਵਾਂ ਬਿਲਕੁਲ ਦਿਨ ਰਾਤ ਇੱਕ ਕਰਕੇ ਉੱਥੇ ਬੰਨ੍ਹ ਦੀ ਰਾਖੀ ਵੀ ਕਰ ਰਹੀਆਂ ਅਤੇ ਬੰਨ੍ਹ ਦੇ ਉੱਤੇ ਪਹਿਰਾ ਵੀ ਦੇ ਰਹੀਆਂ ਜਿੱਥੇ ਕਿਤੇ ਲੋੜ ਪੈਂਦੀ ਹੈ।
ਜੀ
ਸਮੇਂ-ਸਮੇਂ 'ਤੇ ਜਿੰਨੇ ਵੀ ਪਾਰਟੀਆਂ ਦੇ ਆਗੂ ਨੇ ਉਹ ਵੀ ਜਾਂਦੇ ਨੇ, ਜਿੰਨੇ ਜੋਗੇ ਅਸੀਂ ਅਸੀਂ ਵੀ ਜਾ ਕੇ ਆਏ ਹਾਂ। ਸਰਕਾਰੀ ਤੌਰ 'ਤੇ ਤਾਂ ਜੋ ਚੱਲਦਾ ਚੱਲਦਾ, ਨਿੱਜੀ ਤਨਖਾਹਾਂ 'ਚੋਂ ਵੀ ਅਸੀਂ ਜਿਹੜੇ ਅਸੀਂ ਉੱਥੇ ਜਿਹੜੇ ਨੇ ਪੈਸੇ ਲੋਕਾਂ ਨੂੰ ਦੇ ਰਹੇ ਹਾਂ ਤਾਂ ਕਿ ਸਾਡਾ ਲੁਧਿਆਣਾ, ਸਾਡਾ ਪੰਜਾਬ ਜਿਹੜਾ ਹੜ੍ਹਾਂ ਦੇ ਇਸ ਪ੍ਰਕੋਪ ਤੋਂ ਬਚਿਆ ਰਹੇ।
ਜੀ ਅਗਰ ਸਰ ਹਲਕਾ ਆਤਮਨਗਰ ਦੀ ਗੱਲ ਕਰੀਏ, ਸਰ ਇੱਥੇ ਕਾਫੀ ਸੜਕਾਂ ਦਾ ਤੁਸੀਂ ਪੈਚਸ ਵਗੈਰਾ ਲਗਵਾ ਰਹੇ ਹੋ, ਕਿਉਂਕਿ ਜੋ ਕਿ ਦਿੱਕਤਾਂ ਆ ਰਹੀਆਂ ਸੀਗੀਆਂ, ਤੇ ਕਦੋਂ ਤੱਕ ਹੋ ਜਾਏਗੀ ਸਾਰੀ ਸਹੀ ਜਿਹੜੀ ਹੈ?
ਦੇਖੋ, ਪੈਚ ਵਰਕ ਜਿਹੜੇ ਨੇ ਉਹ ਗਿੱਲ ਰੋਡ 'ਤੇ ਅੱਜ ਏ ਟੀ ਆਈ ਰੋਡ 'ਤੇ ਲੱਗਣਾ, ਕੱਲ੍ਹ ਦੁੱਗਰੀ ਰੋਡ ਲੱਗੇ ਨੇ, ਕਿਉਂਕਿ ਜੇ ਤਾਂ ਸਾਨੂੰ ਕੋਈ ਲਾਲਚ ਹੋਵੇ ਮੀਂਹ ਪੈਂਦੇ 'ਚ ਜਾਂ ਇਹੋ ਜਿਹੇ ਹਾਲਾਤਾਂ 'ਚ ਸੜਕਾਂ ਬਣਾ ਦਈਏ, ਸੜਕਾਂ ਜ਼ਰੂਰ ਬਣਾਵਾਂਗੇ, ਪਰ ਜਦੋਂ ਮਾਹੌਲ ਸੁਖਾਵਾਂ ਹੋ ਗਿਆ, ਇੰਦਰ ਦੀ ਜਿਹੜੀ ਪ੍ਰਕੋਪੀ ਹੈ ਉਹਦੇ ਤੋਂ ਜਦੋਂ ਸਾਡਾ ਪੰਜਾਬ, ਸਾਡਾ ਭਾਰਤ ਮੀਂਹ ਦੇ ਪ੍ਰਕੋਪ ਤੋਂ, ਹੜ੍ਹਾਂ ਦੇ ਪ੍ਰਕੋਪ ਤੋਂ ਬਚਦਾ, ਤਾਂ ਸੜਕਾਂ ਜ਼ਰੂਰ ਬਣਾਵਾਂਗੇ, ਕਿਉਂਕਿ ਆਤਮਨਗਰ ਇੱਕੋ ਇੱਕ ਹਲਕਾ ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਹੈ ਵਿਕਾਸ ਦੀ ਰਫ਼ਤਾਰ ਸੌ ਦੀ ਗੱਡੀ ਤੇ ਭੱਜਦੀ ਹੈ।
ਹੂੰ ਹੂੰ ਜੀ ਜੀ।
ਗਿੱਲ ਰੋਡ ਦੀ ਗੱਲ ਕਰਾਂ, ਦੁੱਗਰੀ ਰੋਡ ਦੀ ਗੱਲ ਕਰਾਂ, ਅੰਦਰੂਨੀ ਸੜਕਾਂ ਸਾਰੀਆਂ ਬਣਾਈਆਂ ਸੀ, ਪਰ ਮੀਂਹ ਕਾਰਨ ਜਿੱਥੇ ਕਿਤੇ ਦਿੱਕਤ ਆਈ ਹੈ, as soon as possible we will get it done.
ਹੂੰ। ਜੀ, ਅਗਰ ਗੱਲ ਕਰੀਏ ਸਰ, ਹਰਦੀਪ ਸਿੰਘ ਮੁੰਡੀਆਂ ਮੰਤਰੀ ਨੇ, ਉਹਨਾਂ ਨੂੰ PM Modi ਵੱਲੋਂ ਪਹਿਚਾਣਿਆ ਨਹੀਂ ਗਿਆ, ਉਸ ਤੇ ਕਾਫੀ ਵਿਵਾਦ ਚੱਲ ਰਿਹਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪ੍ਰਧਾਨ ਮੰਤਰੀ ਦਾ ਚਾਹੇ ਦਾਇਰਾ ਵਿਸ਼ਾਲ ਹੁੰਦਾ, ਪਰ ਜਦੋਂ ਕੋਈ ਵੀ ਵੱਡਾ ਸੀ ਐਮ, ਪੀ ਐਮ ਕਿਸੇ ਵੀ ਦੇਸ਼ ਦਾ ਉੱਥੇ ਆਉਂਦਾ ਤਾਂ ਉਹਨਾਂ ਨੂੰ ਇੱਕ ਲਿਸਟ ਦਿੱਤੀ ਜਾਂਦੀ ਹੈ।
ਜੀ। ਹੂੰ। ਜੀ। ਜੀ।
ਸਾਡੇ ਸਾਡੇ ਮਾਣਯੋਗ ਮੰਤਰੀ ਸਾਹਿਬ ਨੂੰ ਨਾ ਪਹਿਚਾਨਣਾ, ਮੈਂ ਸਮਝਦਾ ਵੀ ਇਹ ਲੋਕਤੰਤਰ ਦੇ ਖਿਲਾਫ ਹੈ।
ਹੂੰ। ਜੀ।
ਅਜਿਹਾ ਪ੍ਰਧਾਨ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ।
ਹੂੰ।
ਅਗਰ ਕੋਈ ਕਿਸੇ ਨੁਮਾਇੰਦਾ ਉੱਥੇ ਬੈਠਾ, ਉਹਦਾ ਨਾਂ ਲੈਣਾ ਜਾਂ ਉਹਨੂੰ ਸ਼ਾਬਾਸ਼ੀ ਦੇਣਾ, ਜੇ ਇੰਨੀ ਗੱਲ ਹੀ ਕਹਿੰਦੇ ਨੇ ਵੀ ਸ਼ਾਬਾਸ਼ ਏ ਪੰਜਾਬੀਓ, ਲੱਗੇ ਰਹੋ, ਮੈਂ ਤੁਹਾਡੇ ਨਾਲ ਆ, ਇੰਨਾ ਹੀ ਬਹੁਤਾ ਪੰਜਾਬੀਆਂ ਨੂੰ ਤਾਂ ਸਾਨੂੰ ਕੋਈ ਬਹੁਤੀ ਲੋੜ ਵੀ ਨਹੀਂ ਸੀ।
ਹੂੰ। ਹੂੰ।
ਪਰ ਇੱਕ ਜਿਵੇਂ ਕਹਿੰਦੇ ਆ ਵੀ ਮੇਲੇ 'ਤੇ ਜੇ ਜਾਈਏ ਪੈਸੇ ਤੋਂ ਬਿਨਾਂ ਤਾਂ ਇੱਕ ਖਿਡੌਣਾ ਨਹੀਂ ਮਿਲਦਾ, ਇੱਕ ਲੱਡੂ ਦਾ ਪੀਸ ਨਹੀਂ ਕੋਈ ਦਿੰਦਾ।
ਜੀ।
ਇਹ ਤਾਂ ਹੜ੍ਹ ਦੀ ਪ੍ਰਕੋਪੀ ਹੈ, ਬਿਨਾਂ ਪੈਸੇ ਤੋਂ ਕਿੱਥੇ ਲੜਿਆ ਜਾਣਾ।
ਜੀ।
ਇਹਦੇ ਇਹ ਇਹਦੂ ਮਾੜੀ ਗੱਲ ਕੋਈ ਨਹੀਂ ਵੀ ਕਿਸੇ ਚੁਣੇ ਹੋਏ ਨੁਮਾਇੰਦੇ ਨੂੰ ਜਾਂ ਮੰਤਰੀ ਨੂੰ ਨਾ ਪਛਾਣਨਾ।
ਯੁੱਧ ਨਸ਼ਿਆਂ ਵਿਰੁੱਧ ਕਿਸ ਤਰ੍ਹਾਂ ਦਾ ਕੰਮ ਹੋ ਰਿਹਾ? ਕਿਉਂਕਿ ਦੇਖ ਰਹੇ ਹਾਂ ਤੁਸੀਂ ਤੁਹਾਡੇ ਆਫਿਸ ਦੇ ਵਿੱਚ ਕਾਫੀ ਇੱਦਾਂ ਦੇ ਆਉਂਦੇ ਨੇ ਜੋ ਨਸ਼ਾ ਕਰਦੇ ਨੇ ਕਾਫੀ ਦੇਰ ਪਹਿਲਾਂ, ਤੇ ਤੁਸੀਂ ਉਹਨੂੰ ਮਤਲਬ ਬਹੁਤ ਪੂਰੀ ਕੋਸ਼ਿਸ਼ ਕਰ ਰਹੇ ਹੋ, ਆਸ-ਪਾਸ ਦੇ ਲੋਕ ਜਿਹੜੇ ਨੇ ਦੱਸਦੇ ਨੇ, ਤੁਹਾਡੇ ਤੱਕ ਪਹੁੰਚਦੇ ਨੇ, ਫਿਰ ਤੁਸੀਂ ਉਹਨਾਂ ਨੂੰ ਪੂਰੀ ਤਰ੍ਹਾਂ ਕੋਸ਼ਿਸ਼ ਕਰਦੇ ਹੋ ਕਿ ਉਹਨਾਂ ਨੂੰ ਨਸ਼ਾ ਛੁਡਾਇਆ ਜਾਏ, ਕਿਉਂਕਿ ਦਸ ਦਸ ਸਾਲ ਪੁਰਾਣਾ ਜਿਹੜਾ ਇਹ ਜਿਹੜੇ ਨਸ਼ਾ ਕਰਦੇ ਨੇ, ਇੱਥੇ ਨਸ਼ਾ ਤਸਕਰਾਂ ਦਾ ਤੇ ਵੀ ਕਿਸ ਤਰ੍ਹਾਂ ਦਾ ਕੰਮ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ?
ਉਹ ਨਸ਼ੇ ਦੀ ਬੇਟੇ ਜਿਹੜੀ ਸਪਲਾਈ ਹੈ, ਕਿਤੇ ਨਾ ਕਿਤੇ ਉਹਦਾ ਲੱਕ ਟੁੱਟ ਚੁੱਕਿਆ।
ਜੀ। ਹੂੰ।
ਹੁਣ ਆ ਤੁਹਾਡੇ ਬੈਠੇ ਹੀ ਇੱਕ ਕੇਸ ਆਇਆ ਸੀ ਵੀ ਉਹ ਪਿਛਲੇ ਦਸ ਸਾਲ ਤੋਂ ਸ਼ਰਾਬ ਦੀ ਲਤ ਲੱਗੀ ਹੈ, ਸ਼ਰਾਬ ਪੀ ਕੇ ਮਾਂ ਪਿਓ ਨੂੰ ਵੀ ਕੁੱਟਦਾ, ਆਪਦੇ ਪਰਿਵਾਰ ਨੂੰ ਵੀ ਕੁੱਟਦਾ।
ਹੂੰ।
ਤੁਹਾਡੇ ਸਾਹਮਣੇ ਸਾਡਾ ਯੂਥ ਪ੍ਰਧਾਨ ਆ ਜਿਹੜਾ ਯੁੱਧ ਨਸ਼ੇ ਵਿਰੁੱਧ ਟੀਮ ਆਤਮਨਗਰ ਦਾ ਮਹਿੰਦਰਪਾਲ ਆ, ਉਹ ਆਇਆ ਬੈਠਾ। ਉਹ ਰੋਜ਼ ਇਸ ਕਰਕੇ ਇੱਥੇ ਘੰਟਾ ਦੋ ਘੰਟੇ ਆਉਂਦਾ ਕਿਉਂਕਿ ਇੱਥੇ ਨਸ਼ਾ ਛੱਡਣ ਵਾਲੇ ਮੁੰਡੇ ਆਉਂਦੇ ਨੇ, ਉਹਨਾਂ ਨੂੰ ਦਾਖਲ ਕਰਾਉਣ ਦੀ ਸਾਡਾ ਸਮੀਤ ਹੈ, ਜਿੰਨੀ ਸਾਡੀ ਟੀਮ ਹੈ ਇਹਨਾਂ ਦੀ ਡਿਊਟੀ ਹੈ।
ਜੀ।
ਹੁਣ ਕੱਲ੍ਹ ਵੀ ਸ਼ਰਾਬ ਵਾਲਾ ਇੱਕ ਦਾਖਲ ਕਰਾਵਾਂਗੇ ਅਸੀਂ। ਅਸੀਂ ਸ਼ਰਾਬ ਨੂੰ ਵੀ ਨਸ਼ੇ ਮੰਨਦੇ ਹਾਂ ਜਿਹੜਾ, ਪਰ ਮੇਨ ਜਿਹਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਿਆ, ਪੰਜਾਬ ਦੇ ਧਨ ਨੂੰ ਬਰਬਾਦ ਕਰਿਆ, ਉਹ ਹੈ ਚਿੱਟੇ ਦਾ ਨਸ਼ਾ।
ਜੀ।
ਉਹਨੂੰ ਬਿਲਕੁਲ ਕਿਸੇ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ।
ਜੀ।
ਸਮਗਲਰ ਨੇ ਜਿੰਨੇ ਉਹ ਜੇਲ੍ਹਾਂ ਜਾਣਗੇ। ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸੇ ਨੇ, ਉਹਨਾਂ ਦਾ ਨਸ਼ਾ ਛੁਡਾਉਣ ਦੇ ਲਈ ਅਸੀਂ ਹਮੇਸ਼ਾ ਬੈਠੇ ਹਾਂ। ਇਸ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਹਲਕਾ ਆਤਮਨਗਰ ਦੇ ਨੌਜਵਾਨਾਂ ਨੂੰ, ਜਿਹੜੇ ਨਸ਼ੇ ਦੇ ਚਿੱਟੇ ਦੇ ਨਸ਼ੇ ਦੇ ਪ੍ਰਕੋਪ ਵਿੱਚ ਫਸੇ ਨੇ, ਆਓ ਆਪਾਂ ਰਲ ਮਿਲ ਕੇ ਹੰਭਲਾ ਮਾਰ ਕੇ ਇਸ ਨਸ਼ੇ ਦੀ ਜਿਹੜੀ ਹੈ ਦੈਂਤ ਹੈ ਇਹਨੂੰ ਆਪਾਂ ਖਤਮ ਕਰੀਏ ਤੇ ਪੰਜਾਬ ਦੀ ਜਿਹੜੀ ਹੈ ਜਵਾਨੀ ਨੂੰ ਫੇਰ ਨੱਚਦਾ, ਹੱਸਦਾ, ਖੇਡਦਾ, ਭੰਗੜਿਆਂ ਪਾਉਂਦੀ ਜਿਹੜੀ ਹੈ ਜਵਾਨੀ ਬਣਾਈਏ।
Thank you ਜੀ। ਸੋ ਇਹ ਸੀਗੇ ਸਾਡੇ ਨਾਲ ਹਲਕਾ ਆਤਮਨਗਰ ਤੋਂ ਐਮਐਲਏ ਕੁਲਵੰਤ ਸਿੰਘ ਸੰਧੂ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ Riyasat News ਦੇ ਨਾਲ।